ਪੰਜਾਬ ਦੇ ਨਵੇਂ ਰਾਜਪਾਲ ਮਿਲ ਗਏ, ਨਾਮ ਸਾਰੇ ਜਾਣ ਚੁੱਕੇ ਹੈ, ਉਹ ਕਿਵੇਂ ਆਏ, ਕਿੱਥੋਂ ਆਏ, ਕਿੰਨੀ ਉਹਨਾਂ ਦੀ ਲੰਮੀ ਸਿਆਸਤ ਹੈ, ਕਈ ਵਾਰੀ ਉਹ ਵੀ ਖੁਦ ਚੋਣ ਲੜ ਚੁੱਕੇ, ਹੁਣ governor ਬਣੇ ਹੈ। ਹੁਣ ਪੁਰਾਣੇ ਤੇ ਨਵੇਂ governor ਨੂੰ ਲੈ ਕੇ ਮੁੱਖ ਮੰਤਰੀ ਨੇ ਆਪਣੇ ਅੱਜ ਵਿਚਾਰ ਵੀ ਰੱਖੇ ਹੈ। ਉਸ ਇੱਕ ਮੀਡੀਆ ਕਾਨਫਰੰਸ ਦੇ ਵਿੱਚ ਉਹਨਾਂ ਨੇ ਗੱਲਾਂ ਕਹੀਆਂ, ਨਵਿਆਂ ਦੇ ਬਾਰੇ ਕਿਹਾ ਕਿ ਮੇਰੀ ਫੋਨ ਤੇ ਗੱਲਬਾਤ ਹੋਈ ਹੈ, ਸਵਾਗਤ ਕਰਾਂਗੇ, ਅੱਖਾਂ ਵਿਛਾ ਕੇ, ਪਲਕਾਂ ਵਿਛਾ ਕੇ ਸਵਾਗਤ ਹੋਏਗਾ, ਰਲ ਕੇ ਚੱਲਾਂਗੇ। ਪਰ ਪੁਰਾਣੇ ਦੇ ਬਾਰੇ ਵੀ ਕਹਿ ਗਏ, ਕਹਿੰਦੇ ਮੈਂ ਤੇ ਹਮੇਸ਼ਾ ਸਤਿਕਾਰ ਕਰਦਾ ਰਿਹਾ, ਮੇਰਾ ਕੋਈ ਨਿੱਜੀ ਮਸਲਾ ਥੋੜ੍ਹਾ ਸੀ ਉਹਨਾਂ ਨਾਲ।
ਦੇਖੋ ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ banwari lal purohit ਸਾਹਿਬ ਔਰ ਮੁੱਖ ਮੰਤਰੀ bhagwant mann ਦਾ ਜਿੰਨਾ ਵੀ ਵਿਵਾਦ ਰਿਹਾ, 36 ਦਾ ਅੰਕੜਾ ਰਿਹਾ ਔਰ ਦੋਨਾਂ ਜਾਣਿਆਂ ਨੇ ਆਪਣੀ ਐਨਰਜੀ ਵੇਸਟ ਕੀਤੀ ਆ, ਪ੍ਰਸ਼ਾਸਨਿਕ ਕੰਮਾਂ ਦੇ ਵਿੱਚ ਦਖਲ, ਪੰਜਾਬ ਦਾ ਨੁਕਸਾਨ ਹੋਇਆ। ਹੁਣ ਚਲੋ ਰਾਤ ਗਈ ਬਾਤ ਗਈ, banwari lal purohit ਸਾਹਿਬ ਨੇ ਅਸਤੀਫਾ ਦਿੱਤਾ, ਉਹਨਾਂ ਦਾ ਪ੍ਰਵਾਨ ਕਰ ਲਿਆ, ਕਿਉਂਕਿ ਉਹਨਾਂ ਨੇ ਅਸਤੀਫਾ ਦਿੱਤਾ ਸੀ। ਵੈਸੇ ਅਸਤੀਫਾ ਤੇ ਉਹਨਾਂ ਨੇ ਉਦਣ ਦਿੱਤਾ ਸੀ ਜਿੱਦਣ ਸੁਪਰੀਮ ਕੋਰਟ ਨੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਝਾੜ ਝੰਬ ਕੀਤੀ, ਜਿੱਦਣ ਇਹਨਾਂ ਨੇ ਲੋਕਤੰਤਰ ਲੁੱਟੀ ਆ, ਲੋਕਤੰਤਰ ਕੁੱਟੀ ਸੀ, ਜਦੋਂ ਇਹਨਾਂ ਦੇ ਅਨਵਰ ਮਸੀਹ ਹੋਣਾਂ ਨੇ ਕਿਵੇਂ ਬੈਲਟ ਪੇਪਰਾਂ ਦੇ ਨਾਲ ਹੇਰਾਫੇਰੀ ਕੀਤੀ ਤੇ ਕਿਵੇਂ ਮੇਅਰ ਦੀ ਇਲੈਕਸ਼ਨ ਜਿੱਤੀ ਸੀ ਔਰ ਧੱਕੇ ਨਾਲ ਆਪਣਾ ਮੇਅਰ ਬਣਾਇਆ ਸੀ। ਸੁਪਰੀਮ ਕੋਰਟ ਨੇ ਵੀ ਫਿਰ ਚਪੇੜ ਮਾਰੀ ਹੈ ਨਾ ਉਦੋਂ, ਕਿਉਂਕਿ ਜਿਹੜਾ ਪੰਜਾਬ ਦਾ ਰਾਜਪਾਲ ਉਹ ਚੰਡੀਗੜ੍ਹ ਪ੍ਰਸ਼ਾਸਨ ਦਾ ਪ੍ਰਸ਼ਾਸਕ ਹੁੰਦਾ, ਐਡਮਿਨਿਸਟ੍ਰੇਟਰ ਹੁੰਦਾ। ਸਮਝ ਲਓ ਕਿ ਚੰਡੀਗੜ੍ਹ ਦੇ ਉਹ ਮੁੱਖ ਮੰਤਰੀ ਸੀ banwari lal purohit ਸਾਹਿਬ। ਚੰਡੀਗੜ੍ਹ ਦੇ ਵਿੱਚ ਬੀਜੇਪੀ ਦੇ 3-4 ਧੜੇ ਸੀ, ਉਹ ਧੜਿਆਂ ਕਰਕੇ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਦੀ ਲਾਪਤ ਹੋਈ ਆ। ਅਸਤੀਫਾ ਉਦੋਂ ਉਹਨਾਂ ਨੇ ਦਿੱਤਾ। ਇਹ ਪਤਾ ਨਹੀਂ ਕਿ bhagwant mann ਸਾਹਿਬ ਦੇ ਨਾਲ banwari lal purohit ਸਾਹਿਬ ਨੇ ਕਿਵੇਂ ਜੋੜ ਲਿਆ। ਹੁਣ ਉਹ ਚਲੋ ਚਲੇ ਗਏ ਨੇ, 31 ਤਰੀਕ ਨੂੰ ਸਾਡੇ ਨਵੇਂ governor ਆ ਜਾਣੇ ਪੰਜਾਬ ਦੇ, gulab chand kataria ਸਾਹਿਬ, ਜਿਹੜਾ ਬਹੁਤ ਹੀ banwari lal purohit ਸਾਹਿਬ ਨਾਲੋਂ ਵੀ ਜ਼ਿਆਦਾ ਤਜਰਬਾ ਰੱਖਦੇ ਨੇ। 1977 'ਚ ਪਹਿਲੀ ਇਲੈਕਸ਼ਨ ਲੜੀ ਜਦੋਂ ਇੰਡੀਆ ਦੇ ਵਿੱਚ ਜਨਤਾ ਲਹਿਰ ਮੂਵਮੈਂਟ ਆਈ ਸੀ। ਉਸ ਜਨਤਾ ਲਹਿਰ ਮੂਵਮੈਂਟ ਨੇ ਇੰਦਰਾ ਗਾਂਧੀ ਨੂੰ ਵੀ ਹਰਾ ਦਿੱਤਾ ਸੀ। ਹਾਲਾਂਕਿ ਬਾਅਦ 'ਚ ਸਰਕਾਰ ਨਹੀਂ ਚੱਲੀ ਓਨੇ ਚਿਰ, ਜੇਪੀ ਜਗਤ ਜੇਪੀ ਜੋ ਵੀ ਜੇਪੀ ਮੂਵਮੈਂਟ ਚੱਲੀ ਸੀ ਨਾ, ਉਹ 1977 'ਚ ਉਦੈਪੁਰ ਤੋਂ ਪਹਿਲੀ ਵਾਰ ਐਮਐਲਏ ਬਣਦੇ ਨੇ। 11 ਇਲੈਕਸ਼ਨਾਂ ਲੜੀਆਂ ਨੇ, ਜਿਹਦੇ 'ਚੋਂ ਉਹਨਾਂ ਨੇ ਵੱਡੀ ਪੱਧਰ ਤੇ 8 ਵਾਰਾਂ ਦੇ ਤੇ ਐਮਐਲਏ ਨੇ, 2 ਵਾਰ ਉਹ ਲੋਕ ਸਭਾ ਮੈਂਬਰ ਰਹੇ ਹੈਗੇ ਨੇ, 4 ਦਫਾ ਉਹ ਰਾਜਸਥਾਨ ਦੇ ਮਿਨਿਸਟਰ ਰਹੇ ਨੇ, education minister, local body minister, ਗ੍ਰਹਿ ਮੰਤਰੀ, ਫਿਰ PWD minister, 4 ਤੇ ਫਿਰ ਲੀਡਰ ਆਫ ਆਪੋਜੀਸ਼ਨ ਰਹੇ ਨੇ, 12-13 ਕਮੇਟੀਆਂ 'ਚ ਰਹੇ ਨੇ, ਸੈਂਟਰ ਦੇ ਵਿੱਚ MP ਰਹੇ ਨੇ, ਬੀਜੇਪੀ ਦੇ ਸੂਬਾ ਪ੍ਰਧਾਨ ਰਹੇ ਨੇ, ਯੁਵਾ ਮੋਰਚਾ ਤੋਂ ਉਹਨਾਂ ਨੇ ਆਪਣਾ ਸ਼ੁਰੂਆਤੀ ਸਫ਼ਰ ਸ਼ੁਰੂ ਕੀਤਾ, ਇੱਕ ਟੀਚਰ ਰਹੇ ਨੇ, ਸਕੂਲ ਟੀਚਰ ਰਹੇ ਨੇ, ਤਜਰਬਾ ਤਗੜਾ ਔਰ ਅਸਮ ਦੇ ਰਾਜਪਾਲ ਦਾ ਤਜਰਬਾ ਹੈਗਾ। ਹੁਣ ਉਮੀਦ ਤੇ ਇਹੀ ਕੀਤੀ ਜਾਣੀ ਚਾਹੀਦੀ ਹੈ ਕਿ ਨਵੇਂ governor ਆ ਗਏ ਨੇ ਤੇ ਨਵੀਂ ਰੁੱਤ ਆ ਗਈ ਪੰਜਾਬ ਦੇ ਵਿੱਚ।
ਔਰ ਨਵੀਂ ਰੁੱਤ ਆਊਗੀ ਤੇ ਗਵਰਨਰ ਸਾਹਿਬ ਦੀ ਸਿਹਤ ਵੀ ਠੀਕ ਰਹੇਗੀ, ਪੰਜਾਬ ਦੀ ਸਿਹਤ ਵੀ ਠੀਕ ਰਹੇਗੀ ਤੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਵੀ ਸਿਹਤ ਠੀਕ ਰਹੇਗੀ। ਕਿਉਂਕਿ ਇੱਕ ਗਵਰਨਰ ਦਾ ਔਰ ਇੱਕ ਮੁੱਖ ਮੰਤਰੀ ਦਾ ਜਿਹੜਾ ਆਪਸੀ ਪੇਚਾ ਨਾ, ਉਹ ਨੁਕਸਾਨ ਕਰਦਾ ਹੈਗਾ। ਕਿਉਂਕਿ ਸਾਡੇ ਕੋਲ ਪਹਿਲਾਂ ਕਿੰਨੇ ਜਾਣੇ ਹੈਗੇ ਨੇ ਉਦਾਹਰਨਾਂ, ਬੰਗਾਲ, ਮਹਾਰਾਸ਼ਟਰ, ਉੜੀਸਾ, ਕਰਨਾਟਕਾ, ਕੇਰਲਾ, ਤਾਮਿਲਨਾਡੂ, ਕਿੰਨਾ ਵਿਵਾਦ ਉੱਠਿਆ ਹੈਗਾ ਨਾ, ਉਹ ਨੁਕਸਾਨ ਗਿਆ। ਹੁਣ ਪਿੱਛੇ ਜਿਹੇ ਕੱਲ੍ਹ ਹੀ ਬੰਗਾਲ ਔਰ ਕੇਰਲਾ ਦੇ ਰਾਜਪਾਲ ਦੇ ਸਕੱਤਰਾਂ ਨੂੰ ਸੁਪਰੀਮ ਕੋਰਟ ਨੇ ਤਲਬ ਕੀਤਾ, ਕਿਉਂਕਿ ਰਾਜਪਾਲ ਜਿਹੜੇ ਬੀਜੇਪੀ ਵੱਲੋਂ ਲਾਏ ਹੋਏ ਨਾ ਜੀ, ਉਹਨਾਂ ਨੇ ਬਹੁਤ ਜ਼ਿਆਦਾ ਉੱਥੇ ਸਰਕਾਰਾਂ ਦੀ ਨੱਕ 'ਚ ਦਮ ਦਿੱਤਾ, ਜਿੱਥੇ ਬੀਜੇਪੀ ਦੀ ਗੈਰ ਬੀਜੇਪੀ ਸਰਕਾਰਾਂ ਨੇ। ਉਹ ਦਿੱਲੀ ਹੋ ਗਿਆ, ਦਿੱਲੀ ਵੀ ਵੀਕੇ ਸਕਸੈਨਾ, ਉਸ ਤੋਂ ਪਹਿਲਾਂ ਨਸੀਬ ਚੰਦ ਹੁੰਦੇ, ਉਹਨਾਂ ਵੀ ਦਿੱਲੀ ਸਰਕਾਰ ਦੀ ਨੱਕ 'ਚ ਦਮ ਰੱਖਿਆ। ਔਰ ਪੰਜਾਬ ਦੇ ਵਿੱਚ ਵੀ ਹਾਲਾਤ ਸੀ ਕਿ ਜਿੱਥੇ ਪੰਜਾਬ ਦੇ ਸੀਐਮ ਸਾਹਿਬ ਦੇ ਨਾਲ ਡੀਜੀਪੀ ਜਾਂ ਚੀਫ ਸੈਕਟਰੀ ਕਿਸੇ ਮੀਟਿੰਗਾਂ 'ਚ ਨਾ, ਉਹ ਗਵਰਨਰ ਦੇ ਨਾਲ ਬੈਠੇ ਹੁੰਦੇ। ਮਤਲਬ ਜਦੋਂ ਡੀਜੀਪੀ ਚੀਫ ਸੈਕਟਰੀ ਜਾਂਦਾ ਹੈਗਾ ਤੇ ਕਈ ਅਫਸਰ ਦੇ ਨੰਬਰ ਬਣਾਉਣ ਦੀ ਖਾਤਰ ਵੀ ਚਲੇ ਜਾਂਦੇ ਨੇ ਕਿ ਡੀਜੀਪੀ ਆ ਗਏ ਨੇ, ਫਿਰ ਸਾਰੇ ਸਲੂਟ ਮਾਰ ਚਲੇ ਜਾਂਦੇ, ਚੀਫ ਸੈਕਟਰੀ ਆ ਗਏ, ਸਾਰੇ ਏਡੀਸੀ, ਡੀਸੀ, ਐਸਡੀਐਮ ਵੀ ਚਲੇ ਜਾਂਦੇ ਹੈਗੇ ਨਾ ਜੀ। ਉਹ ਇੱਕ ਪ੍ਰੋਟੋਕਾਲ ਵੀ ਹੈਗਾ। ਔਰ ਕਈ ਅਫਸਰਾਂ ਨੂੰ ਨੰਬਰ ਬਣਾਉਣ ਦੀ ਖਾਤਰ ਵੀ ਅੱਜ ਕੱਲ੍ਹ ਤੇ ਕਿਉਂਕਿ ਪੁਲਿਸ ਦੀ ਗੱਲ ਕਰ ਲਓ, ਪੁਲਿਸਿੰਗ ਘੱਟ ਹੋ ਰਹੀ ਆ, ਪੋਲਿਸ਼ਿੰਗ ਜ਼ਿਆਦਾ ਹੋ ਰਹੀ ਆ। ਅਜਿਹੀ ਸਥਿਤੀ ਦੇ ਵਿੱਚ ਹੁਣ ਨਵੇਂ ਗਵਰਨਰ ਤੋਂ ਵੀ ਆਸਾਂ ਨੇ ਕਿ ਜਿਹੜਾ ਪਿੱਛੇ ਕੁਝ ਹੋ ਗਿਆ ਉਹ ਨਹੀਂ ਹੋਣਾ ਚਾਹੀਦਾ। ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਕਿ ਹੁਣ ਤੁਹਾਡੀ ਪੁਰਾਣੇ ਨਾਲ ਤੇ ਨਹੀਂ ਬਣੀ, ਨਵੇਂ ਨਾਲ ਬਣਾਉਣੀ ਚਾਹੀਦੀ ਹੈਗੀ ਹੈ ਤੁਹਾਨੂੰ, ਕਿਉਂਕਿ ਇੱਕ ਪ੍ਰੋਟੋਕਾਲ ਔਰ ਗਵਰਨਰ ਨੂੰ ਤੁਸੀਂ ਜਾ ਕੇ ਕਦੀ ਤੇ ਆਪ ਚਾਹ ਦਾ ਕੱਪ ਪੀ ਲਓ, ਕਦੀ ਉਹਨਾਂ ਨੂੰ ਬੁਲਾ ਲਓ ਨਾ, ਇੱਕ ਆਪਸੀ ਤਾਲਮੇਲ ਹੁੰਦਾ ਔਰ ਬਹੁਤ ਸਾਰਾ ਤਜਰਬਾ ਇੱਕ ਦੂਜੇ ਤੋਂ ਸਿੱਖਣ ਤੋਂ ਮਿਲਦਾ ਹੈਗਾ ਨਾ, ਔਰ ਫਿਰ ਪੰਜਾਬ ਵਾਸਤੇ ਚੰਗਾ ਰਹੇਗਾ। ਕਿਉਂਕਿ ਹੁਣ ਦੇਖਦੇ ਹਾਂ ਕਿ ਇਹ ਜਿਹੜੇ ਰਾਜਪਾਲ ਸਾਹਿਬ ਆਉਣਗੇ, ਇਹਨਾਂ ਨੂੰ ਤੇ ਨਹੀਂ ਕਿਤੇ ਇਸ਼ਕ ਹੋ ਜਾਊਗਾ ਦੌਰਿਆਂ ਦਾ, ਸਰਹੱਦੀ ਦੌਰਿਆਂ ਜ਼ਿਲ੍ਹਿਆਂ ਦਾ ਕਰਨ ਦਾ ਜਾਂ ਚਿੱਠੀਆਂ ਲਿਖਣ ਦਾ ਨਾ, ਉਹ ਤੇ ਨਹੀਂ ਕਿਤੇ ਹੋਏਗਾ। ਅਸਮ ਦੇ ਵਿੱਚ ਉਹ ਜਿਹੜੇ ਬਤੌਰ ਹਾਲੇ ਤੱਕ ਉਹਨਾਂ ਦੇ ਖਬਰਾਂ ਸਰਚ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕੁਝ ਅਜਿਹਾ ਵਿਵਾਦ ਨਹੀਂ ਨਿਕਲਿਆ ਹੈਗਾ ਕਿ ਜਿਹੜਾ ਉੱਥੋਂ ਦੀ ਅਸਮ ਦੀ ਸਰਕਾਰ ਨੂੰ ਜਾਂ ਸਰਕਾਰ ਨੇ ਉਹਨਾਂ ਨੂੰ ਜਾਂ ਉਹਨਾਂ ਨੇ ਸਰਕਾਰ ਨੂੰ ਤੰਗ ਕੀਤਾ। ਕਿਉਂਕਿ ਇੱਥੇ ਤੇ ਗਵਰਨਰ ਸਾਹਿਬ ਦੇ 12 ਪੇਚੇ ਪਏ, ਸਪੈਸ਼ਲ ਸੈਸ਼ਨ ਬੁਲਾਉਣ ਦਾ ਰੌਲਾ, ਜਹਾਜ਼ ਦਾ ਰੌਲਾ, ਐਸਐਸਪੀ ਨੂੰ ਬਦਲਣਾ, ਫਿਰ ਚਾਰ ਬਿੱਲ ਰੋਕੇ ਗਏ ਨੇ, ਵਾਈਸ ਚਾਂਸਲਰ ਹਟਾਉਣੇ ਪਏ, ਵਾਈਸ ਚਾਂਸਲਰ ਦੀਆਂ ਨਿਯੁਕਤੀਆਂ ਨੂੰ ਲੈ ਕੇ, ਡਰੱਗਜ਼ ਨੂੰ ਲੈ ਕੇ, ਦੌਰਿਆਂ ਨੂੰ ਲੈ ਕੇ, ਫਿਰ ਬਹੁਤ ਸਾਰੇ 10-12 ਵਿਵਾਦ ਸੀ। ਹੁਣ ਦੇਖਦੇ ਹਾਂ ਕਿ ਨਵੇਂ gulab chand kataria ਸਾਹਿਬ ਜਿਹੜੇ ਰਾਜਸਥਾਨ ਦੇ ਜੰਮੇ ਪਲੇ, ਕਰੀਬ 80 ਸਾਲ ਉਹਨਾਂ ਦੀ ਉਮਰ ਆ, ਉਹ 31 ਤਰੀਕ ਨੂੰ ਉਹਨਾਂ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਨੇ ਸਹੁੰ ਚੁਕਾ ਦੇਣੀ ਆ। ਔਰ ਉਸ ਤੋਂ 31 ਤਰੀਕ ਨੂੰ ਮੈਨੂੰ ਲੱਗਦਾ ਕਿ ਪੰਜਾਬ ਦੀ ਇੱਕ ਨਵੀਂ ਰੁੱਤ ਆਈ ਆ। ਉਸ ਰੁੱਤ ਨੂੰ ਸੰਭਾਲਣ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਦੀ ਵੀ ਓਡੀ ਵੱਡੀ ਜ਼ਿੰਮੇਵਾਰੀ ਆ ਔਰ gulab chand kataria ਸਾਹਿਬ ਦੀ ਵੀ ਵੱਡੀ ਜ਼ਿੰਮੇਵਾਰੀ, ਕਿਉਂਕਿ ਇਹ ਜਿਹੜਾ ਨੁਕਸਾਨ banwari lal purohit ਸਾਹਿਬ ਦਾ ਨਹੀਂ ਹੋਇਆ, ਕਿਉਂਕਿ ਉਹ ਗਵਰਨਰ ਰਹਿ ਗਏ ਨੇ, ਕੋਈ ਫਰਕ ਨਹੀਂ ਪੈਂਦਾ ਉਹਨਾਂ ਨੂੰ।
ਜੇ ਫਿਰ ਨਵੇਂ ਗਵਰਨਰ ਨਾਲ ਪੰਗਾ ਪੈ ਗਿਆ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਬੀਜੇਪੀ ਦੀ ਸਰਕਾਰ ਆ, ਅੱਜ ਇੱਥੇ ਨਹੀਂ ਕਿਤੇ ਹੋਰ ਐਡਜਸਟ ਕਰ ਦੇਣਗੇ। ਪੰਜਾਬ ਦਾ ਆਰਥਿਕ ਤੌਰ ਤੇ, ਰਾਜਨੀਤਿਕ ਤੌਰ ਤੇ ਨੁਕਸਾਨ ਹੁੰਦਾ, ਉਹ ਨੁਕਸਾਨ ਨਹੀਂ ਹੋਣਾ ਚਾਹੀਦਾ। ਔਰ ਉਹ ਵੀ ਤਜਰਬੇਕਾਰ ਨੇ, ਸੀਐਮ ਸਾਹਿਬ ਵੀ ਤਜਰਬੇਕਾਰ ਹੈ। ਜੋ ਤਜਰਬੇਕਾਰ ਦੋ ਬੰਦੇ ਬੈਠੇ ਹੋਣ, ਉਦੋਂ ਸਗੋਂ ਚੰਗੇ ਰਿਜ਼ਲਟ ਦੀ ਆਸ ਹੁੰਦੀ ਆ। ਪਰ ਜੇ ਆਪਸ ਦੇ ਵਿੱਚ ਫਿਰ ਵਿਗੜ ਗਈ ਹੈਗੀ ਆ, ਤੇ ਫਿਰ ਮੈਨੂੰ ਲੱਗਦਾ ਫਿਰ ਪੰਜਾਬ ਦਾ ਨੁਕਸਾਨ ਹੋਊਗਾ। ਚਲੋ ਫਿਲਹਾਲ ਤੇ ਸਾਨੂੰ ਉਮੀਦ ਕਰਨੀ ਚਾਹੀਦੀ ਹੈ। ਔਰ ਅੱਜ ਜਿਵੇਂ ਉਹਨਾਂ ਨੇ ਕਰਟਸੀ ਕਾਲ ਕੀਤੀ ਆ ਟੈਲੀਫੋਨ ਤੇ, ਜੀ ਆਇਆਂ ਵੀ ਕਹਿ ਦਿੱਤਾ, ਵਧਾਈਆਂ ਵੀ ਕਹਿ ਦਿੱਤੀਆਂ ਔਰ ਕਹਿ ਰਹੇ ਕਿ ਅੱਖਾਂ ਵਿਛਾ ਕੇ ਅਸੀਂ ਉਡੀਕ ਕਰ ਰਹੇ ਹਾਂ, ਤੇ ਉਹ ਚੰਗੀ ਗੱਲ ਆ ਵੀ ਚੰਗਾ ਰਹੂਗਾ ਪੰਜਾਬ, ਠੀਕ ਰਹੇਗਾ। ਔਰ ਦੂਜਾ ਜਿਹੜੇ ਚਲੇ ਗਏ ਨੇ ਬਨਵਾਰੀ ਲਾਲ ਪੁਰੋਹਿਤ ਸਾਹਿਬ, ਕਿ ਮੈਂ ਉਹਨਾਂ ਦੇ ਮੱਥਾ ਵੀ ਟੇਕਦਾ, ਪੈਰੀ ਹੱਥ ਲਾਉਂਦਾ ਰਿਹਾ, ਤੇ ਉਹ ਹਾਲਾਂਕਿ ਇੱਕ ਚੀਫ ਮਿਨਿਸਟਰ ਜਦੋਂ ਇੱਕ ਹੁੰਦੇ ਨੇ, ਉਹ ਇੱਕ ਉਹਨਾਂ ਦਾ ਇੱਕ ਆਪਣਾ ਰੁਤਬਾ ਹੁੰਦਾ ਕਿ ਇੱਦਾਂ ਨਹੀਂ ਟੇਕੇ ਜਾਂਦੇ ਹੈਗੇ। ਪਹਿਲਾਂ ਤਾਂ ਬਹੁਤ ਕੁਝ ਦੇਖਿਆ ਜਾਂਦਾ ਸੀ, ਲੇਕਿਨ ਅੱਜ ਕੱਲ੍ਹ ਇਹ ਜਿਹੜੀਆਂ ਹੁੰਦੀਆਂ ਸੀ ਪਿਰਤਾਂ ਜਿਹੀਆਂ, ਉਹ ਟੁੱਟ ਚੁੱਕੀਆਂ ਨੇ, ਨਵੀਆਂ ਪਿਰਤਾਂ ਪੈ ਗਈਆਂ। ਤੁਹਾਨੂੰ ਯਾਦ ਹੋਏਗਾ ਫੋਟੋ ਬੜੀ ਵਾਇਰਲ ਹੋਈ ਸੀ, ਬਤੌਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਵੀ ਪੈਰੀ ਹੱਥ ਲਾਏ ਸੀ। ਹਾਲਾਂਕਿ ਇੱਕ ਅਹੁਦੇ ਦੀ ਅਗਰ ਗੱਲ ਕੀਤੀ ਜਾਵੇ ਤਾਂ ਪ੍ਰਧਾਨ ਮੰਤਰੀ ਦਾ ਅਹੁਦਾ ਬਹੁਤ ਵੱਡਾ, ਹੁਣ ਇੱਥੇ ਸਟੇਟ ਸੀਐਮ ਇੱਕ ਆਪਣੇ ਆਪ 'ਚ ਬਹੁਤ ਵੱਡਾ ਅਹੁਦਾ। ਫਿਰ ਵੀ ਜੋ ਪਿੱਛੇ ਜੇ 26 ਜਨਵਰੀ ਦਾ ਪ੍ਰੋਗਰਾਮ ਸੀ, bhagwant mann ਸਾਹਿਬ ਉਹਨਾਂ ਨੇ ਪੈਰੀ ਹੱਥ ਲਾਏ ਵੀ, ਜੱਫੀ ਵੀ ਪਾਈ ਸੀ। ਉਮੀਦ ਕਰਦੇ ਹਾਂ ਕਿ ਜਿਹੜੇ ਨਵੇਂ gulab chand kataria ਸਾਹਿਬ ਆਉਣਗੇ 31 ਤਰੀਕ ਨੂੰ, ਉਸ ਤੋਂ ਬਾਅਦ ਪੰਜਾਬ ਦੇ ਗਵਰਨਰ ਤੇ ਮੁੱਖ ਮੰਤਰੀ ਦੇ ਵਿਚਕਾਰ ਰੇੜਕਾ ਨਹੀਂ ਪਵੇਗਾ, ਜਿਵੇਂ ਬਨਵਾਰੀ ਲਾਲ ਪੁਰੋਹਿਤ ਸਾਹਿਬ ਦੇ ਨਾਲ ਪਿਆ ਸੀ।